ਔਰ ਜਿਨ੍ਹਾਂ ਦਾ ਟੈਸਟੋਸਟੇਰੋਨ ਵੀਕ ਹੋ ਗਿਆ ਹੈ ਜਾਂ ਜਿਨ੍ਹਾਂ ਨੂੰ ਸੈਕਸ ਦੇ ਰਿਲੇਟਡ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਗਈਆਂ, ਜਿਨ੍ਹਾਂ ਦੀ ਟਾਈਮਿੰਗ ਨਹੀਂ ਲੱਗਦੀ ਜਾਂ ਲਿੰਗ ਵਿੱਚ ਤਣਾਅ ਨਹੀਂ ਆਉਂਦਾ, ਸਿੱਧੀ ਸਿੱਧੀ ਭਾਸ਼ਾ 'ਚ ਗੱਲ ਕਰਾਂ ਤਾਂ ਲਿੰਗ ਖੜਾ ਨਹੀਂ ਹੁੰਦਾ, ਠੀਕ ਹੈ ਜੀ। ਸੋ ਉਹਨਾਂ ਦੇ ਲਈ ਅੱਜ ਇੱਕ ਮੈਂ ਦੱਸਣ ਲੱਗਿਆ ਤੁਹਾਨੂੰ। ਸੋ ਇੱਕ ਆਯੁਰਵੈਦ ਦਾ ਪ੍ਰੋਡਕਟ ਹੈ, ਕਹਿੰਦੇ ਕਿ ਅਸੀਂ ਇੰਨੀਆਂ ਭਸਮਾਂ ਨਹੀਂ ਖਾ ਸਕਦੇ, ਸਾਨੂੰ ਇੱਕ ਅੱਧੀ ਦੱਸ ਦਿਓ ਜਿਹਦੇ ਨਾਲ ਸੈਕਸ਼ੂਅਲ ਡਿਸਆਰਡਰ 'ਚ ਰਿਲੀਫ ਹੋਣ 'ਚ ਹੈਲਪ ਮਿਲੇ ਨਾ। ਉਹਦੇ ਬਾਰੇ ਅੱਜ ਗੱਲ ਕਰਦੇ ਹਾਂ। ਉਹਦਾ ਨਾਮ ਹੈ ਪੁਸ਼ਪ ਧਨਵਾ ਰਸ। ਆਹ ਚੀਜ਼ ਹੈ ਪੁਸ਼ਪ ਧਨਵਾ ਰਸ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਤੁਸੀਂ ਦੇਖ ਲਓ, ਠੀਕ ਹੈ ਜੀ, ਜਿਵੇਂ ਵੀਡੀਓਜ਼ ਦੇ ਵਿੱਚ ਮੈਂ ਮੈਂਸ਼ਨ ਵੀ ਕਰ ਰਿਹਾ ਹਾਂ ਧਿਆਨ ਨਾਲ ਕਿ ਪੁਸ਼ਪ ਧਨਵਾ ਰਸ ਅਸਲ ਦੇ ਵਿੱਚ ਕਰਦਾ ਕੀ ਹੈ। ਤੁਸੀਂ ਰੂਟੀਨ ਦੇ ਵਿੱਚ ਇਹਦੀ ਇੱਕ ਰੈਕਮੈਂਡ ਡੋਜ਼ ਲੈਂਦੇ ਹੋ ਆਪਣੇ weight ਤੇ ਏਜ ਦੇ ਅਕੋਰਡਿੰਗ, ਜਿਹੜੀ ਤੁਹਾਨੂੰ ਪ੍ਰੋਬਲਮ ਹੈ ਉਹਦੇ ਵਾਈਜ਼, ਤਾਂ ਤੁਹਾਡੀ ਬਾਡੀ 'ਚ ਤੁਸੀਂ ਫੀਲ ਕਰੋਗੇ ਕਿ ਕੁਝ ਕੁ ਦਿਨਾਂ ਦੇ ਵਿੱਚ ਤੁਹਾਡੇ ਸੈਕਸ਼ੂਅਲ ਡਿਸਆਰਡਰ ਜਿਹੜੇ ਠੀਕ ਹੋਣੇ ਸ਼ੁਰੂ ਹੋ ਗਏ। ਇਹ ਕੰਮ ਕਿਵੇਂ ਕਰਦਾ ਹੈ? ਤੁਹਾਡੇ ਨੈਚੁਰਲ ਟੈਸਟੋਸਟੇਰੋਨ ਦੇ ਵਿੱਚ ਜਿਹੜੇ ਟੈਸਟਿਸ ਨੇ, ਠੀਕ ਹੈ, ਉਹਨਾਂ ਨੂੰ ਟੈਸਟੋਸਟੇਰੋਨ ਜਿਹੜੀ ਨੈਚੁਰਲ ਪਾਵਰ ਹੈ ਤੁਹਾਡੀ, ਉਹਨੂੰ ਬੂਸਟ ਕਰਨ 'ਚ ਹੈਲਪ ਕਰਦਾ। Because ਕਰਦਾ ਕਿਵੇਂ ਹੈ? ਤੁਸੀਂ ਜਦੋਂ ਇਹਨੂੰ ਲੈਂਦੇ ਹੋ ਰੂਟੀਨ ਦੇ ਵਿੱਚ ਤਾਂ ਤੁਹਾਡੇ ਟੈਸਟਿਸ ਦਾ ਸਿਗਨਲ ਪਹੁੰਚਦਾ ਹੈ ਕਿ ਆਪਣੀ ਜਿਹੜੇ ਰੂਟੀਨ ਦਾ ਵਰਕ ਆ ਉਹਦੇ 'ਚ ਥੋੜੀ ਜੀ ਕਪੈਸਿਟੀ ਵਧਾਓ, ਠੀਕ ਹੈ। ਤੇ ਜਿਵੇਂ ਜਿਵੇਂ ਕਪੈਸਿਟੀ ਵੱਧਦੀ ਹੈ, ਉਵੇਂ ਉਵੇਂ ਤੁਹਾਡੀ ਬਾਡੀ ਦੇ ਵਿੱਚ ਡਰਾਸਟਿਕ ਚੇਂਜਸ ਆਉਂਦੇ ਆ। ਲਾਈਕ ਸਟਰੈਂਥ ਤੁਹਾਡੀ ਅਮੇਜ਼ਿੰਗਲੀ ਵੱਧ ਜਾਂਦੀ ਹੈ, ਮਸਲ ਮਾਸ ਤੁਹਾਡਾ ਇਨਕਰੀਜ਼ ਹੋਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ 'ਚ ਮੇਲ ਐਕਟੀਵਿਟੀ ਹੈ ਜਿਹੜੀ ਉਹ ਜ਼ਿਆਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਇਹਦੇ ਨਾਲ ਤੁਸੀਂ ਪਰਹੇਜ਼ ਕੀ ਰੱਖਣਾ ਹੈ ਕਿ ਇਹਦੇ ਨਾਲ ਪਰਹੇਜ਼ ਇਹ ਹੋਣਾ ਚਾਹੀਦਾ ਕਿ ਤੁਸੀਂ ਕੋਈ ਨਸ਼ਾ ਨਹੀਂ ਕਰਨਾ, ਯਾਨੀ ਤੁਸੀਂ ਅਲਕੋਹਲ ਐਡਿਕਟਡ ਨਹੀਂ ਹੋਣੇ ਚਾਹੀਦੇ। ਜੇ ਮੈਂ ਨਾਰਮਲੀ ਗੱਲ ਕਰਾਂ, ਅੱਜ ਕੱਲ੍ਹ ਅਲਕੋਹਲ ਤਕਰੀਬਨ 100 ਚੋਂ 90% ਲੈਂਦੇ, ਠੀਕ ਹੈ, ਉਹ ਨਹੀਂ ਹੋਣੇ ਚਾਹੀਦੇ। ਜੇ ਤੁਸੀਂ ਅਲਕੋਹਲ ਲੈਂਦੇ ਹੋ ਤਾਂ ਤੁਹਾਡਾ ਸਿੱਧਾ ਸਿੱਧਾ ਜਿਹੜਾ ਟੈਸਟੋਸਟੇਰੋਨ ਲੈਵਲ ਹੈ ਪੀਕ ਤੇ ਆਉਣ ਦੀ ਬਜਾਏ ਡਿਕਰੀਜ਼ ਮੋਡ ਵੱਲ ਜਾਂਦਾ, ਯਾਨੀ ਕਿ ਢਹਿੰਦੀ ਕਲਾ ਨੂੰ ਹੋ ਜਾਂਦਾ, ਚੜ੍ਹਦੀ ਕਲਾ ਨੂੰ ਨਹੀਂ ਰਹਿੰਦਾ ਕੰਮ, ਠੀਕ ਹੈ ਜੀ। ਸੋ ਇਹੋ ਜਿਹੇ ਟਿਪਸ ਨੇ ਕੁਝ ਛੋਟੇ ਛੋਟੇ, ਇਹਨਾਂ ਨੂੰ ਅਪਲਾਈ ਕਰਕੇ ਤੁਸੀਂ ਆਪਣੀ ਬਾਡੀ 'ਚ ਸੁਧਾਰ ਕਰ ਸਕਦੇ ਹੋ। ਇੱਕ ਚੀਜ਼ ਹੋਰ, ਘਰੇਲੂ ਇੱਕ ਆਈਟਮ ਹੈ, ਘਰੇਲੂ ਇੱਕ ਚੀਜ਼ ਹੈ, ਘਰੇਲੂ ਇੱਕ ਨੁਸਖਾ ਤੁਸੀਂ ਉਹ ਅਪਣਾਉਣਾ ਹੈ, ਯਾਨੀ ਕਿ ਜਿਹੜਾ ਘਰ ਦਾ ਆਪਣੇ ਆਮ ਦੇਸੀ ਘਿਓ ਹੁੰਦਾ, ਠੀਕ ਹੈ ਜੀ, ਗਾਵਾਂ ਦਾ ਦੇਸੀ ਘਿਓ, ਗਾਵਾਂ ਦਾ ਦੇਸੀ ਘਿਓ ਆਪਣੀ diet ਦੇ ਵਿੱਚ 2 ਤੋਂ 3 ਚਮਚ ਆਪਣੀ ਹੈਲਥ ਦੇ ਅਕੋਰਡਿੰਗ, ਆਪਣੀ ਪਾਚਨ ਸ਼ਕਤੀ ਦੇ ਅਕੋਰਡਿੰਗ ਤੁਸੀਂ ਜ਼ਰੂਰ ਸ਼ਾਮਿਲ ਕਰਨਾ। ਉਹਦੇ ਨਾਲ ਵੀ ਤੁਹਾਡੀ ਜਿਹੜੀ ਨੈਚੁਰਲ ਸਟਰੈਂਥ ਹੈ, ਠੀਕ ਹੈ ਜੀ, ਵਿਟੈਲਿਟੀ, ਮੋਟੈਲਿਟੀ ਉਹਦੇ ਨਾਲ ਅੱਛੀ ਆਊਗੀ ਤੁਹਾਡੀ ਬਾਡੀ ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਨਾਲ ਕੀ ਹੈ ਕਿ ਜੇ ਤੁਸੀਂ ਇਹਨੂੰ ਰੂਟੀਨ ਦੇ ਵਿੱਚ ਵਰਤਦੇ ਹੋ ਤਾਂ ਤੁਹਾਡੇ 30 ਕੁ ਦਿਨ ਦੇ ਵਿੱਚ ਵਿੱਚ ਅੱਛੀ ਤੁਹਾਡੀ ਜਿਹੜੀ ਟੈਸਟੋਸਟੇਰੋਨ ਪਾਵਰ ਹੈ ਉਹ ਪੀਕ ਤੇ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹਦੀ ਜਿਹੜੀ ਸਾਈਕਲਿੰਗ ਹੈ ਉਹ ਤੁਸੀਂ ਇੱਕ ਮਹੀਨਾ ਔਨ ਤੇ ਇੱਕ ਮਹੀਨਾ ਆਫ ਰੱਖ ਕੇ ਕਰ ਸਕਦੇ ਹੋ। ਤੇ ਇਹ ਤੁਸੀਂ ਸਾਲ ਦੇ ਵਿੱਚ ਦੋ ਵਾਰ ਤੋਂ ਵੱਧ ਨਹੀਂ ਕੰਜ਼ਿਊਮ ਕਰਨਾ। ਜਿਹੜਾ ਇਹ ਪੁਸ਼ਪ ਧਨਵਾ ਰਸ ਹੈ, ਇਹਨੂੰ ਤੁਸੀਂ ਰੂਟੀਨ ਦੇ ਵਿੱਚ ਜਿਹੜਾ ਜਾਂ ਤਾਂ ਸ਼ਹਿਦ ਦੇ ਇੱਕ ਚਮਚ ਦੇ ਨਾਲ ਕੰਜ਼ਿਊਮ ਕਰ ਸਕਦੇ ਹੋ ਜਾਂ ਮਿਲਕ ਦੇ ਨਾਲ, ਜਾਂ ਫਿਰ ਤੁਸੀਂ ਇਹ ਸੋਰਸਸ ਨਹੀਂ ਵੀ ਅਵੇਲੇਬਲ ਤਾਂ ਤੁਸੀਂ ਪਾਣੀ ਦੇ ਨਾਲ ਵੀ ਇਹਨੂੰ ਲੈ ਸਕਦੇ ਹੋ, ਠੀਕ ਹੈ ਜੀ, ਬਸ਼ਰਤੇ ਆਪਣੀ ਖੁਰਾਕ ਹੈ ਜਿਹੜੀ ਉਹ ਰੂਟੀਨ ਦੇ ਵਿੱਚ ਅੱਛੀ ਰੱਖੋ, ਠੀਕ ਹੈ ਜੀ। ਦੂਸਰਾ, ਐਕਸਰਸਾਈਜ਼ ਜ਼ਰੂਰ ਕਰੋ ਤੇ ਤੀਸਰੀ ਐਕਸਰਸਾਈਜ਼ ਜਿਹੜੀ ਵੀ ਤੁਸੀਂ ਕਰਨੀ ਹੈ, ਹਫਤੇ ਦੇ ਵਿੱਚ ਦੋ ਵਾਰ ਲੋਅਰ ਬਾਡੀ ਪਾਰਟ ਦੀ ਟ੍ਰੇਨਿੰਗ ਜ਼ਰੂਰ ਕਰੋ, ਕਿਉਂਕਿ ਜਿੰਨਾ ਤੁਸੀਂ ਲੋਅਰ ਬਾਡੀ ਪਾਰਟ ਦੀ ਟ੍ਰੇਨਿੰਗ ਕਰਦੇ ਹੋ, ਓਨਾ ਤੁਹਾਡਾ ਬਲੱਡ ਸਰਕੂਲੇਸ਼ਨ ਤੇ ਜਿਹੜਾ ਖੂਨ ਦਾ ਸੰਚਾਰ ਹੈ ਉਹ ਤੁਹਾਡੇ ਲੋਅਰ ਲੈਗਸ ਦੇ ਵਿੱਚ ਜ਼ਿਆਦਾ ਹੁੰਦਾ ਹੈ ਜਾਂ ਲੋਅਰ ਬਾਡੀ ਪਾਰਟ 'ਚ ਜ਼ਿਆਦਾ ਹੁੰਦਾ ਹੈ। ਤੇ ਤੁਹਾਡੇ ਟੈਸਟਿਸ ਵੀ ਲੋਅਰ ਬਾਡੀ ਪਾਰਟ ਦੇ ਵਿੱਚ ਹੀ ਆਉਂਦੇ ਨੇ ਤੇ ਤੁਹਾਡਾ ਪੈਨਿਸ ਵੀ ਲੋਅਰ ਬਾਡੀ ਪਾਰਟ ਦਾ ਹੀ ਇੱਕ ਹਿੱਸਾ।
ਠੀਕ ਹੈ ਜੀ। ਸੋ ਉਹਨਾਂ ਦੇ ਵਿੱਚ ਬਲੱਡ ਇਰੈਕਸ਼ਨ ਅੱਛੀ ਤਰ੍ਹਾਂ ਹੁੰਦਾ ਹੈ, ਬਲੱਡ ਚੰਗੀ ਤਰ੍ਹਾਂ ਘੁੰਮਦਾ ਹੈ ਤੇ ਜਿੰਨੇ ਜਿਵੇਂ ਬਲੱਡ ਅੱਛੀ ਤਰ੍ਹਾਂ ਘੁੰਮਦਾ ਤਾਂ ਉਵੇਂ ਉਵੇਂ ਤੁਹਾਡੀਆਂ ਜਿਹੜੀਆਂ ਸੈਕਸ ਦੇ ਰਿਲੇਟਡ ਪ੍ਰੋਬਲਮ ਨੇ, ਉਹ ਵੀ ਦੂਰ ਹੋਣ 'ਚ ਹੈਲਪ ਮਿਲਦੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਵੀਡੀਓ ਹਰ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਦਾ ਜਿਹੜਾ ਯੂਥ ਹੈ, ਉਹ ਮੈਂ ਸਿੱਧੀ ਸਿੱਧੀ ਭਾਸ਼ਾ 'ਚ ਕਹਾਂ ਤਾਂ ਖੱਸੀ ਹੋਣ ਦੀ ਕਗਾਰ ਤੇ ਹੈ।